ਸਮਾਣਾ ਦੇ ਵਾਰਡ ਨੰਬਰ ਬਾਰਾਂ ਦੇ ਉਪ ਚੁਣਾਵ ਦੇ ਲਈ ਨਾਮਜ਼ਦਗੀ ਫਾਰਮ ਭਰਨ ਦੇ ਅੱਜ ਆਖਰੀ ਦਿਨ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਪੁਲਿਸ ਨੇ ਨਗਰ ਕੌਂਸਲ ਦੇ ਪ੍ਰਧਾਨ ਦੇ ਘਰੋਂ ਚੁੱਕਣ ਦੀ ਕੋਸ਼ਿਸ਼ ਕੀਤੀ। ਇਹ ਆਰੋਪ ਵੀ ਸਾਬਕਾ ਵਿਧਾਇਕ ਰਾਜਿੰਦਰ ਸਿੰਘ ਨੇ ਲਾਏ ਹੈ। ਉਸ ਦੇ ਬਾਅਦ ਜਦ ਨ ਤਹਿਸੀਲ ਕੰਪਲੈਕਸ ਦੇ ਵਿੱਚ ਚੁਣਾਵ ਅਧਿਕਾਰੀ ਦੇ ਕੋਲ ਇਹ ਫਾਰਮ ਭਰਨ ਦੇ ਲਈ ਗਏ ਤਾਂ ਤਹਿਸੀਲ ਕੰਪਲੈਕਸ ਦੇ ਗੇਟ ਦੇ ਉੱਤੇ ਪੁਲਿਸ ਦੇ ਭਾਰੀ ਬਲ ਦੇ ਬਾਵਜੂਦ ਆਪ ਪਾਰਟੀ ਕੇ ਵਰਕਰਾਂ ਵੱਲੋਂ ਕਾਂਗਰਸੀ ਵਰਕਰਾਂ ਕੇ ਨਾਲ ਵਿਧਾਇਕ ਦੇ ਨਾਲ ਧੱਕਾ ਮੁੱਕੀ, ਬਦਸਲੂਕੀ ਕੀਤੀ ਗਈ। ਉਸ ਦੇ ਬਾਅਦ ਜਦ ਦਫ਼ਤਰ 'ਚ ਚੁਣਾਵ ਅਧਿਕਾਰੀ ਦੇ ਵਿੱਚ ਪਹੁੰਚ ਗਏ, ਉੱਥੇ ਵੀ ਜਾ ਕੇ ਆਪ ਪਾਰਟੀ ਕੇ ਵਰਕਰਾਂ ਵੱਲੋਂ ਜਿਹੜੇ ਆਰੋਪ ਲਾਏ ਗਏ ਹੈ ਕਾ- ਕਾਂਗਰਸ ਕੇ ਸਾਬਕਾ ਵਿਧਾਇਕ ਵੱਲੋਂ, ਜਿਹੜੇ ਨਾਮਜ਼ਦਗੀ ਫਾਰਮ ਸੀ ਉਮੀਦਵਾਰ ਦੇ, ਉਹ ਪਾੜ ਦਿੱਤੇ ਗਏ, ਇਹ ਆਰੋਪ ਲਾਏ ਗਏ। ਉੱਥੇ ਉਹ ਫ- ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਅਤੇ ਨਾਇਬ ਤਹਿਸੀਲਦਾਰ ਚੁਣਾਵ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸਕੀ ਸ਼ਿਕਾਇਤ ਪੁਲਿਸ ਤੇ ਕਿਸ ਤਰ੍ਹਾਂ ਕੰਟਰੋਲ ਨਹੀਂ ਕੀਤਾ, ਕੌਣ ਜ਼ਿੰਮੇਦਾਰ ਹੈ? ਮੇਰੇ ਦਫ਼ਤਰ ਦੇ ਵਿੱਚ ਆ ਕੇ ਇਸ ਤਰ੍ਹਾਂ ਇਨ ਲੋਕਾਂ ਨੇ ਜਿਹੜੀ ਕੀਤੀ ਹੈ, ਧੱਕੇਸ਼ਾਹੀ ਕੀਤੀ ਹੈ, ਮੈਂ ਆਪਣੀ ਜਾਨ ਮਸਾਂ ਬਚਾਈ ਹੈ ਔਰ ਕਾਗਜ਼ ਫਾੜ ਦਿੱਤੇ ਗਏ, ਇਸਕੇ ਲਈ ਮੈਂ ਸ਼ਿਕਾਇਤ ਕਰਾਂਗਾ। ਹੁਣ ਇਹ ਸਾਰਾ ਜਾਂਚ ਦਾ ਵਿਸ਼ਾ ਹੈ ਵੀ ਇਸ ਤਰ੍ਹਾਂ ਦੀ ਹਰਕਤਾਂ ਹੋ ਰਹੀਆਂ ਹੈ। ਅਜੇ ਤੋਂ ਪੋਲਿੰਗ ਹੋਣੀ ਹੈ ਇੱਕੀ ਦਸੰਬਰ ਨੂੰ, ਲੇਕਿਨ ਨਾਮਜ਼ਦਗੀ ਫਾਰਮ ਭਰਨ ਤੋਂ ਪਹਿਲਾਂ ਹੀ ਉਮੀਦਵਾਰਾਂ ਨੇ ਨੂੰ ਰੋਕਿਆ ਜਾ ਰਿਹਾ ਹੈ, ਚੁੱਕਿਆ ਜਾ ਰਿਹਾ ਪੁਲਿਸ ਵੱਲੋਂ। ਇਹ ਆਰੋਪ ਸਾਬਕਾ ਵਿਧਾਇਕ ਵੱਲੋਂ ਲਾਏ ਜਾ ਰਹੇ ਹਨ। ਇਹ ਸਾਰਾ ਵਿ- ਸੋਚਣ ਦਾ ਵਿਸ਼ਾ ਹੈ। ਨਾਮਜ਼ਦਗੀ ਕੈ ਨੰਬਰ ਵਾਰਡ ਤੋਂ ਭਰਨਾ ਆਇਆ ਸੀ ਉਮੀਦਵਾਰ ਆਪਣਾ?
ਦੇਖੋ, ਗੱਲ ਹੈ, ਸਾਨੂੰ ਪਹਿਲਾਂ ਹੀ ਡਰ ਸੀ ਜਿਹੜੀ ਹੋਣੀ ਸੀ। ਸਾਡਾ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਆ ਸੋਮਾ ਰਾਮ ਖਨੌਤ, ਅਸੀਂ ਮੈਂ ਨਾਲ ਲੈ ਕੇ ਆਏ ਆ। ਇਸ ਤੋਂ ਪਹਿਲਾਂ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਘਰ ਬੈਠਾ ਸੀ। ਵੀਹ ਬੰਦਿਆਂ ਨੇ ਉਹਨੂੰ, ਪੁਲਿਸ ਵਾਲਿਆਂ ਨੇ ਜਾ ਕੇ, ਇੱਕ ਮਿੰਟ ਬੇਟਾ, ਵੀਹ ਬੰਦਿਆਂ ਨੇ ਸ਼ਰੇਆਮ ਉਹਨੂੰ ਜਾ ਕੇ ਚੱਕਣ ਦੀ ਕੋਸ਼ਿਸ਼ ਕੀਤੀ ਹੈ।
ਐਸਐਚਓ ਰੋਣੀ ਸਿੰਘ ਦੇ ਨੇਤਰਤਵ 'ਚ।
ਆ ਐਸਐਚਓ ਸਮਾਣਾ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਕੋਸ਼ਿਸ਼ ਕਰਕੇ ਉਹਨੂੰ ਕੱਢ ਕੇ ਇੱਥੇ ਤੱਕ ਲਿਆਏ ਆ। ਆਮ ਆਦਮੀ ਦੇ ਪਾਰਟੀ ਦੇ ਗੁੰਡੇ ਇਹਨਾਂ ਨੇ ਗੇਟ ਤੇ ਖੜੇ ਕੀਤੇ ਹੋਏ ਆ। ਪੁਲਿਸ ਪੁਲਿਸ ਦੀ ਮਦਦ ਦੇ ਨਾਲ ਸਾਨੂੰ ਪਤਾ ਅਸੀਂ ਕਿਵੇਂ ਕੈਂਡੀਡੇਟ ਨੂੰ ਅੰਦਰ ਲੈ ਕੇ ਆਏ ਆ, ਪਰ ਉਹ ਜਿਹੜੇ ਸਾਰੇ ਗੁੰਡੇ ਸੀ ਪੁਲਿਸ ਨੇ ਆਪ ਅੰਦਰ ਬਾੜੇ ਆ, ਬਾੜ ਕੇ ਸਾਡੇ ਪੇਪਰ ਖੋਹ ਕੇ ਇੱਥੇ ਤੋਂ ਉਹ ਭੱਜ ਗਏ ਹੈਗੇ ਆ।
ਐਮਐਲਏ ਸਾਹਿਬ, ਸਵਾਲ ਬਹੁਤ ਵੱਡਾ, ਤੁਸੀਂ ਅੰਦਰੋਂ ਕਾਗਜ਼ ਬੋਝ ਪਚਾ ਕੇ ਲੈ ਆਏ, ਅੰਦਰ ਤੁਸੀਂ ਨਾਮਜ਼ਦਗੀ ਭਰਨਾ ਹੈ ਤੇ ਅੰਦਰ ਆ ਕੇ ਕਾਗਜ਼ ਫੜ ਗਏ।
ਹਾਂਜੀ, ਪੁਲਿਸ ਦੀ ਮਦਦ ਨਾਲ ਹੋਇਆ ਸਾਰਾ, ਪੁਲਿਸ ਨਾਲ ਮਿਲੀ ਹੋਈ ਹੈ। ਤੇ ਜਿਸ ਤਰ੍ਹਾਂ ਦੇ ਤੁਸੀਂ ਦੇਖ ਰਹੇ ਹੋ ਹਾਲਾਤ, ਬਿਲਕੁਲ ਗੁੰਡਾ ਗੁੰਡਾਗਰਦੀ ਦਾ ਨੰਗਾ ਨਾਚ ਹੈ।
ਇਹ ਚੋਣ ਕਮਿਸ਼ਨ ਸ਼ਿਕਾਇਤ, ਚੋਣ ਕਮਿਸ਼ਨ ਨੂੰ ਸ਼ਿਕਾਇਤ।
ਔਰ ਅੱਜ ਨਹੀਂ ਹੈਗਾ, ਜਿਸ ਦਿਨ ਦਾ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ ਸਮਾਣੇ ਦਾ ਐਮਐਲਏ ਬਣਿਆ, ਲੋਕਾਂ ਦਾ ਜੀਣਾ ਦੁੱਭਰ ਹੋਇਆ ਵਾ। ਡੈਮੋਕ੍ਰੇਸੀ ਦਾ ਕਤਲ ਘਾਣ ਕੀਤਾ ਹੋਇਆ ਇਹਨਾਂ ਨੇ। ਇਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਹਾਲਾਤ ਆ, ਤੁਸੀਂ ਸਾਰਾ ਪੱਤਰਕਾਰ ਭਾਈਚਾਰਾ ਇੱਥੇ ਖੜਾ ਹੈ, ਸਾਡੇ ਚਾਰ ਐਮਸੀ ਜੇਲ੍ਹ 'ਚ ਜਾ ਚੁੱਕੇ ਹੈ। ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਚਾਰ ਪਰਚੇ ਹੋ ਚੁੱਕੇ ਹੈ।
ਚੋਣ ਕਮਿਸ਼ਨ ਸ਼ਿਕਾਇਤ ਕਰੋਗੇ ਸਰ?
ਸਾਡੇ ਦਲੇਰ ਜਿਹੜੇ ਇਹ ਐਮਸੀ ਹੈ, ਇਹ ਖੜੇ ਆ ਪੂਰੇ ਡਟ ਕੇ।
ਇੱਕ ਮਿੰਟ
ਸਾਡਾ ਕੈਂਡੀਡੇਟ ਆਪਣੀ ਵਾਈਫ ਨਾਲ ਇੱਥੇ ਆਇਆ ਸੀ, ਧੱਕੇ ਨਾਲ ਐਸਐਚਓ ਦੀ ਪ੍ਰੈਜ਼ੈਂਸ ਦੇ ਵਿੱਚ, ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਪੇਪਰ ਫਾੜੇ ਗਏ, ਪੇਪਰ ਖਿੱਚੇ ਗਏ।
ਐਮਐਲਏ ਸਾਹਿਬ, ਇੱਕ ਸਵਾਲ ਹੈ, ਚੋਣ ਕਮਿਸ਼ਨ ਸ਼ਿਕਾਇਤ।
ਅਸੀਂ ਪੁੱਛ ਅਸੀਂ ਸਾਰਾ ਕੁਝ ਕਰਾਂਗੇ। ਕੱਲਾ ਆ ਤੁਸੀਂ ਦੇਖ ਲਿਓ, ਆ ਫਾਈਲਾਂ ਫਟੀਆਂ ਪਈਆਂ ਇੱਥੇ।
ਠੀਕ ਹੈ,
ਜਿਹੜੇ ਗੁੰਡੇ ਆ, ਪੁਲਿਸ ਲੈ ਕੇ ਆਈ ਹੈ।
ਓਕੇ,
ਪੁਲਿਸ ਦੀ ਮਦਦ ਦੇ ਨਾਲ ਕੈਂਡੀਡੇਟ ਤੋਂ ਪੇਪਰ ਖੋਹ ਕੇ, ਜਦੋਂ ਅਸੀਂ ਨੋਮੀਨੇਸ਼ਨ ਕਰਦੇ ਸੀ, ਖੋਹ ਕੇ ਪੇਪਰ ਫਾੜਤੇ ਆ।
ਠੀਕ।
ਬੜਾ ਜਿਹਾ
ਨਾਇਬ ਸਾਹਿਬ, ਨਾਇਬ ਸਾਹਿਬ, ਇਹ ਕੀ ਕੁਝ ਹੋਇਆ ਤੁਹਾਡੇ ਡਿਊਟੀ ਕੇ ਦੌਰਾਨ? ਤੁਸੀਂ ਚੋਣ ਅਧਿਕਾਰੀ ਹੋ ਕਿਆ?
ਦੇਖੋ ਜੀ, ਜਿਹੜੇ ਵੀ ਫਾਰਮ ਨੇ ਜੀ, ਅੰਦਰ ਬੰਦੇ ਆ ਗਏ, ਅਸੀਂ ਫਾਰਮ ਉਹਨਾਂ ਦੇ ਭਰਾ ਕੇ ਭੇਜਾਂਗੇ। ਜਿਹੜੇ ਵੀ ਬੰਦੇ ਨੇ ਗੁੰਡਾਗਰਦੀ ਕੀਤੀ, ਉਹਦੀ ਰਿਪੋਰਟ ਮੈਂ ਆਪਣਾ ਏਡੀ ਸਾਹਿਬ ਨੂੰ ਭੇਜ ਰਿਹਾ।
ਤਹਿਸੀਲਦਾਰ ਸਾਹਿਬ, ਸਵਾਲ ਬੜਾ ਵੱਡਾ ਹੈ ਵੀ ਪੁਲਿਸ ਤੁਹਾਡੇ ਅੰਦਰ ਜਿਹੜੀ ਆ ਕੇ ਨਹੀਂ ਰੋਕ ਪਾਈ, ਉਹਨਾਂ ਨੂੰ ਕਾਗਜ਼ ਫੜ ਕੇ।
ਫਿਰ ਇਹ ਪੁਲਿਸ ਦੀ ਜ਼ਿੰਮੇਵਾਰੀ ਹੈ ਜੀ, ਪੁਲਿਸ ਨੂੰ ਇਹ ਜਵਾਬ ਦੇਣਾ ਪਊ ਇਸ ਚੀਜ਼ ਦਾ।
ਨਾਮਜ਼ਦਗੀ ਫਾਰਮ ਫਾੜ ਦੇ ਗਏ ਉਮੀਦਵਾਰ ਦੇ।
ਇਹ ਪੁਲਿਸ ਦੀ ਜ਼ਿੰਮੇਵਾਰੀ ਹੈ ਜੀ, ਪੁਲਿਸ ਨੇ ਸੁਰੱਖਿਆ ਕਰਨੀ ਸੀ। ਜਿਹੜਾ ਦੋਸ਼ੀ ਹੋਊਗਾ, ਉਹਦੇ ਖਿਲਾਫ ਲਿਖ ਕੇ ਭੇਜਾਂਗੇ ਅਸੀਂ।
ਪ੍ਰਸ਼ਾਸਨਿਕ ਦਫ਼ਤਰ ਦੇ ਵਿੱਚ ਗੁੰਡਾਗਰਦੀ ਦੇ ਬਹੁਤ ਵੱਡੇ ਸਵਾਲ ਚੱਕੇ।
ਬਹੁਤ ਵੱਡਾ ਇਹ ਸੰਸਥਾ ਇਸ ਚੀਜ਼ ਦਾ ਆਪ ਸਾਨੂੰ ਤਾਂ ਅਸੀਂ ਆਪ ਪਿੱਛੇ ਹਟ ਗਏ।
ਇੱਕ ਮਿੰਟ ਜੀ, ਆਹ ਫਾਈਲ ਫੜੋ ਜੀ।
ਥੋੜੀ।
ਸੋਮਾ ਕਨੌਜ, ਦੋ ਮਿੰਟ ਜੀ, ਆਹ ਸੋਮਾ ਕਨੌਜ ਦੀ ਘਰ ਵਾਲੀ ਕਰੋ, ਇਹ ਫਾਈਲ ਸਾਹਮਣੇ ਕਰਾਓ।
ਹਾਂ।
ਕੈਮਰਾਮੈਨ ਵਿੱਕੀ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.